ਸਾਨੂੰ ਨਹੀਂ ਸੀ ਇੰਨਾ ਪਤਾ ਕਿ ਇੱਡੀ ਵੱਡੀ ਲੜਾਈ ਦਾ ਮਾਹੌਲ ਬਣ ਜੂਗਾ। ਸਾਨੂੰ ਤਾਂ ਉਸ ਟਾਈਮ ਇਹੀ ਸੀ ਕਿ ਹਾਂ ਵੀ ਉੱਥੇ ਪੈਟਰੋਲਿੰਗ ਪਾਰਟੀ ਆਉਂਦੀ ਚਾਈਨਾ ਦੀ ਅਤੇ ਇੱਧਰੋਂ ਬਿਹਾਰ ਦੀ ਪੈਟਰੋਲਿੰਗ ਪਾਰਟੀ ਜਾਂਦੀ ਆ ਅਤੇ ਉੱਥੇ ਇਹਨਾਂ ਦਾ ਕਲੈਸ਼ ਹੁੰਦਾ ਰਹਿੰਦਾ ਅਤੇ ਉਹਨਾਂ ਨੂੰ ਬਸ ਚਾਈਨਾ ਦੀ ਉਹ ਪੱਕਾ ਉਹਨਾਂ ਨੇ ਆ ਕੇ ਇੱਕ ਜਗ੍ਹਾ 'ਤੇ ਉਹਨਾਂ ਨੇ ਟੈਂਟ ਲਾ ਕੇ ਬਹਿ ਗਏ। ਸਾਨੂੰ ਇੱਕ 81 ਫੀਲਡ ਰੈਜੀਮੈਂਟ ਦੇ ਕਰਨਲ ਨੇ ਕਿਹਾ ਸੀਗਾ, ਤੁਸੀਂ ਸਰਦਾਰ ਹੋ, ਸਰਦਾਰਾਂ ਤੋਂ ਥੋੜ੍ਹਾ ਚਾਈਨਾ ਵਾਲੇ ਖੌਫ ਖਾਂਦੇ, ਡਰਦੇ ਆ। ਅਤੇ ਸਾਨੂੰ ਪਤਾ ਵੀ ਸਾਨੂੰ ਆਪਣੇ ਆਪ 'ਤੇ ਮਾਣ ਆ ਕਿ ਅਸੀਂ ਸਰਦਾਰ ਆ ਅਤੇ ਅਸੀਂ ਵੀ ਕਿਸੇ ਤੋਂ ਡਰਦੇ ਨਹੀਂ ਗੇ। ਅਤੇ ਚਲੋ ਅਸੀਂ ਇਸ ਚੱਕਰ ਦੇ ਵਿੱਚ ਸਾਨੂੰ ਵੀ ਆਪਣਾ ਬਿਹਾਰ ਰੈਜੀਮੈਂਟ ਦੇ ਨਾਲ, 3 Punjab ਦੇ ਨਾਲ ਅੱਗੇ ਜਾਣ ਦਾ ਮੌਕਾ ਮਿਲਿਆ। ਅਤੇ ਉੱਥੇ ਜਾ ਕੇ ਜਦੋਂ ਸਾਰਾ ਕੁਛ ਕਲੇ ਨਹੀਂ ਉਹ ਚਾਈਨਾ ਵਾਲੇ ਮੰਨੇ ਤਾਂ ਫਿਰ ਸਾਨੂੰ ਆਰਡਰ ਮਿਲਿਆ ਕਿ ਚਲੋ ਹੁਣ ਤੁਸੀਂ ਪਿੱਛੇ ਉੱਧਰੋਂ ਉਹਨਾਂ ਦਾ ਚਾਈਨਾ ਦਾ ਬੇਸ ਥੋੜ੍ਹਾ ਹੋਰ ਉੱਥੇ ਲਾਗੇ ਚੱਲ ਗਏ ਅਤੇ ਕਾਫੀ ਉੱਥੇ ਚਾਈਨਾ ਦਾ ਅੱਗੇ ਤੱਕ ਚੱਲ ਗਏ ਹਾਂ। ਜਦੋਂ ਉਹਨਾਂ ਨੇ ਵੇਖਿਆ ਵੀ ਹਾਂ ਹੁਣ ਆਰਮੀ ਵਾਲੇ ਇਹਨਾਂ ਦੀ ਇੰਡੀਅਨ ਆਰਮੀ ਥੋੜ੍ਹੀ ਸ਼ਾਂਤ ਬੈਠੀ ਆ, ਫਿਰ ਉਹਨਾਂ ਨੇ ਜਦੋਂ ਇੱਕਦਮ ਸਾਡੇ 'ਤੇ ਅਟੈਕ ਕੀਤਾ। ਫਿਰ ਅਸੀਂ ਜਦੋਂ ਖੜ੍ਹੇ ਹੋਏ ਹਾਂ ਇਕੱਲੇ ਇਕੱਲੇ ਤੋਂ, ਫਿਰ ਸਾਡੇ ਅਫਸਰ ਨੇ ਪੁੱਛਿਆ ਵੀ ਹਾਂ ਤੂੰ ਇੰਡੀਵਿਜੂਅਲ ਤੂੰ ਉੱਥੇ ਕੀ ਕੰਮ ਕੀਤਾ? ਫਿਰ ਮੇਰੀ ਰੈਜੀਮੈਂਟ ਦੇ ਵਿੱਚੋਂ ਮੇਰੇ 15-16 ਮੁੰਡਿਆਂ ਨੇ ਮੇਰਾ ਨਾਂ ਦੱਸਿਆ ਕਿ ਤੇਜਿੰਦਰ ਠਰੂ, ਮੇਰੇ ਨਾਂ 'ਤੇ ਨਾਲ ਠਰੂ ਮੈਨੂੰ ਪੱਕਾ ਠਰੂ ਸਰ ਹੀ ਬੋਲਦੇ ਆ।
ਅੱਛਾ।
ਉਹਨਾਂ ਵੀ ਠਰੂ ਸਰ ਨੇ ਸਭ ਤੋਂ ਅੱਗੇ ਗਏ, ਠਰੂ ਸਰ ਨੇ ਸਭ ਤੋਂ ਅੱਗੇ ਇਹ ਕੰਮ ਕੀਤਾ। ਫਿਰ ਚਾਈਨਾ ਵਾਲੇ ਫੌਜੀਆਂ ਨੂੰ ਫੜਿਆ, ਚਾਈਨਾ ਵਾਲੇ ਫੌਜੀਆਂ ਨੇ ਇੱਕ ਨੇ ਮੈਨੂੰ, ਠਰੂ ਸਰ ਨੇ ਮੈਨੂੰ ਜੈਕਟ, BPG jacket ਪਟਕਾ ਲਾਹ ਕੇ ਦਿੱਤਾ। ਸਾਰਾ ਉਹਨਾਂ ਨੇ ਦੱਸਿਆ ਵੀ ਆਪਣਾ ਆਪਣਾ ਵੀ ਆਹ ਇੱਦਾਂ ਹੀ ਉੱਥੇ ਆਹ ਕੰਮ ਕੀਤਾ। ਉਹਦੇ ਵਿੱਚ ਫਿਰ ਅਫਸਰਾਂ ਨੇ ਦੱਸਿਆ ਕਿ ਹਾਂ ਇਹ ਕੰਮ ਲੜੇ ਤਾਂ ਸਾਰੇ ਹੀ ਆ ਅਤੇ ਇਸ ਬੰਦੇ ਨੇ ਥੋੜ੍ਹਾ ਜਿਹਾ ਵੱਧ ਕੰਮ ਕੀਤਾ ਅਤੇ ਇਹਨੂੰ ਅਵਾਰਡ ਮਿਲਣਾ ਚਾਹੀਦਾ। ਫਿਰ ਸਾਡੀ ਯੂਨਿਟ ਨੇ ਹੀ ਮੈਨੂੰ ਇਹ ਵੀਰ ਚੱਕਰ ਮੇਰਾ ਨਾਂ ਅੱਗੇ ਭੇਜਿਆ, ਤਾਂ ਮੈਨੂੰ ਵੀਰ ਚੱਕਰ ਅਵਾਰਡ ਮਿਲਿਆ ਹੈ।
ਹੁਣ ਕਹਿੰਦੇ ਫਿਲਮ ਵੀ ਆ ਰਹੀ ਆ, ਉਸ ਵਿੱਚ ਉਹਦੇ ਵਿੱਚ ਵੀ ਕੀ ਰੋਲ ਹੈ, ਆਪਣਾ ਨਾਂ ਹੈਗਾ ਵਿੱਚ ਕਿ ਨਹੀਂ ਹੈਗਾ?
ਨਹੀਂ, ਇਹ ਚਲੋ ਸਾਨੂੰ ਬੜੀ ਮਾਣ ਵਾਲੀ ਗੱਲ ਹੈ ਕਿ ਚਲੋ ਆਪਣੇ ਇੰਡੀਆ ਵੱਲੋਂ ਇੰਡੀਅਨ ਡਾਇਰੈਕਟਰ ਜਿੱਦਾਂ ਮੰਨ ਲਓ ਆਪਣੇ ਉਹ ਫਿਲਮ 'ਤੇ ਬਣਾ ਰਹੇ ਆ, ਬੈਟਲ ਆਫ ਗਲਵਾਨ ਬਣ ਰਹੀ ਫਿਲਮ ਇਸ ਆਪਣੀ, ਸਾਨੂੰ ਬੜਾ ਮਾਣ ਆ, ਫਕਰ ਆ। ਪਰ ਇਸ ਚੀਜ਼ ਦਾ ਦੁੱਖ ਵੀ ਬੜਾ ਕਿ ਸਰਦਾਰਾਂ ਦੇ ਨਾਲ ਇਹ ਹਮੇਸ਼ਾ ਤੋਂ ਇੱਦਾਂ ਹੁੰਦਾ ਆ। ਹੋਰ ਵੀ ਬਾਰਡਰ ਫਿਲਮ ਵੀ ਬਣੀ, ਉਹਦੇ ਵਿੱਚ ਹੁਣ ਇੰਟਰਵਲ ਲਗਭਗ ਚੱਲਣ ਹੀ ਰਹੀਆਂ ਵਾ ਅਤੇ ਜਿਹੜੇ ਰੀਅਲ ਹੀਰੋ ਉਹਨਾਂ ਨੂੰ ਕੋਈ ਪੁੱਛਦਾ ਨਹੀਂ ਆ। ਹੁਣ ਮੰਨ ਲਓ ਮੈਨੂੰ ਵੀਰ ਚੱਕਰ ਇੱਕ ਅਵਾਰਡ ਮਿਲਿਆ, ਰਾਸ਼ਟਰਪਤੀ ਤੋਂ ਮੈਂ ਸਨਮਾਨਿਤ ਹਾਂ। ਮੈਨੂੰ ਕਿਸੇ ਨੇ ਨਹੀਂ ਪੁੱਛਿਆ ਕਿ ਉੱਥੇ ਕੀ ਹੋਇਆ। ਜਿੱਦਾਂ ਮੰਨ ਲਓ ਕੋਈ ਡਾਇਰੈਕਟਰ ਆ ਕੇ ਗੱਲਬਾਤ ਕਰਦਾ, ਸਲਮਾਨ ਖਾਨ ਨੇ ਤਾਂ ਚਲੋ ਆਪਣੇ ਹੀਰੋ ਆ, ਉਹਨਾਂ ਨੂੰ ਜੋ ਸਟੋਰੀ ਦੇ ਦਿੱਤੀ ਉਹਨਾਂ ਨੇ ਤਾਂ ਕਰ ਦੇਣੀ ਆ। ਪਰ ਇਹ ਸਾਰਾ ਡਾਇਰੈਕਟਰ ਦਾ ਫਰਜ਼ ਬਣਦਾ ਕਿ ਆ ਕੇ ਜਿਹੜੇ ਚਲੋ ਸਾਰੇ ਤੱਕ ਤਾਂ ਆਪਾਂ ਅਪਰੋਚ ਨਹੀਂ ਕਰ ਸਕਦੇ, ਪਰ ਜਿਹੜੇ ਜਿਨ੍ਹਾਂ ਨੂੰ ਮੰਨ ਲਓ 6 ਗੈਲੰਟਰੀ ਅਵਾਰਡ ਮਿਲੇ ਆ ਗਲਵਾਨ ਦੀ ਲੜਾਈ ਵਿੱਚ, 6 ਗੈਲੰਟਰੀ ਅਵਾਰਡ ਆ, ਉਹਨਾਂ ਵਿੱਚੋਂ 5 ਜਿਹੜੇ ਸ਼ਹੀਦ ਆ, ਜਿੰਦਾ ਸ਼ਹੀਦ ਮੈਂ ਆ। ਅਤੇ ਚਲੋ ਉਹਨਾਂ ਦੇ ਪਰਿਵਾਰਾਂ ਤੱਕ ਜਾਂਦੇ, ਸ਼ਹੀਦਾਂ ਦੇ ਪਰਿਵਾਰਾਂ ਤੱਕ ਪਹੁੰਚਦੇ ਹੈ ਨਾ, ਉਹਨਾਂ ਨੂੰ ਜਾ ਕੇ ਗੱਲਬਾਤ ਕਰਦੇ, ਹਾਂ ਤੁਹਾਡਾ ਬੇਟਾ ਕਿੱਦਾਂ ਸ਼ਹੀਦ ਹੋਇਆ, ਕੀ ਹੋਇਆ, ਥੋੜ੍ਹਾ ਬਹੁਤਾ ਉਹਨਾਂ ਦਾ ਨਾਂ ਹੋਣਾ ਚਾਹੀਦਾ ਫਿਲਮ ਵਿੱਚ। ਅਤੇ ਸਾਨੂੰ ਵੀ ਥੋੜ੍ਹਾ ਮਾਣ ਹੋਣਾ ਕਿ ਚਲੋ ਇੰਡੀਆ ਦੇ ਵਿੱਚ ਫਿਲਮ ਬਣ ਰਹੀ ਆ ਅੱਗੇ ਬੈਟਲ ਆਫ ਗਲਵਾਨ, 'ਤੇ ਚਲੋ ਸਾਡਾ ਨਾਂ ਵੀ ਉਸ ਚੀਜ਼ 'ਚ ਆਇਆ। ਪਰ ਇਹ ਚੀਜ਼ ਸਾਨੂੰ ਦੁੱਖ ਆ ਕਿ ਸਾਡਾ ਫਿਲਮ ਬਣ ਰਹੀ ਪਰ ਸਾਨੂੰ ਕਿਸੇ ਨੇ ਨਹੀਂ ਪੁੱਛਿਆ।
ਇੱਥੇ ਆ ਕੇ ਮਾਨ ਸਨਮਾਨ ਕਿੰਨਾ ਕੁ ਮਿਲਦਾ? ਚਲੋ ਫਿਲਮ ਤੋਂ ਤਾਂ ਦੁੱਖ ਹੋਇਆ ਹੀ ਆ ਕਿ ਸਰਦਾਰਾਂ ਨਾਲ ਵਿਤਕਰੇਬਾਜ਼ੀ ਸ਼ੁਰੂ ਤੋਂ ਹੁੰਦੀ ਆਈ ਆ। ਇੱਥੇ ਆ ਕੇ ਕਿਤੇ ਜਦੋਂ ਸਰਕਾਰੀ ਦਫ਼ਤਰਾਂ 'ਚ ਜਾਂਦੇ ਹੋ, ਕੀ ਮਾਨ ਸਨਮਾਨ ਮਿਲਦਾ?
ਇਹ ਸਰ ਉਹੀ ਫਿਲਮ ਵਾਲਾ ਹਾਲ ਹੀ ਆ ਇੱਥੇ ਜੀ।
ਅੱਛਾ।
ਚਲੋ ਨਿਊਜ਼ ਤੁਸੀਂ ਸਰ ਪੱਤਰਕਾਰ ਜੇ, ਤੁਹਾਨੂੰ ਪਤਾ ਹੈ ਵੀਰ ਚੱਕਰ ਅਵਾਰਡ, ਤੁਸੀਂ ਇੱਥੇ ਥਾਂ ਥਾਂ 'ਤੇ ਜਾਂਦੇ, ਹਰ ਇੱਕ ਚੀਜ਼ ਬਾਰੇ ਤੁਹਾਨੂੰ ਪਤਾ ਵਾ। ਤੁਹਾਨੂੰ ਪਤਾ ਇਹ ਅਵਾਰਡ ਕੀ ਆ ਅਤੇ ਕਿੱਦਾਂ ਇੱਜ਼ਤ ਮਿਲਦੀ, ਕਿੱਦਾਂ ਇੱਜ਼ਤ ਕਿਸੇ ਨੂੰ ਦੇਣੀ ਹੈ। ਪਰ ਸਰਕਾਰੀ ਦਫ਼ਤਰਾਂ ਵਿੱਚ ਕੋਈ ਇੱਜ਼ਤ ਨਹੀਂ ਇਹਦੀ ਇਸ ਚੀਜ਼ ਦੀ, ਨਾ ਇੱਥੇ ਕੋਈ ਮਾਨ ਸਨਮਾਨ ਕਰਦਾ ਵਾ।
ਤੁਸੀਂ ਦੇਖ ਰਹੇ ਹੋ Nirpakh Post ਦਾ ਮੈਂ ਜਸਵੀਰ ਸਿੰਘ ਚੀਨਾ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਠਰੂ ਵਿੱਚ ਪਹੁੰਚੇ ਹਾਂ ਤੇ ਉਸ ਵੀਰ ਚੱਕਰ ਫੌਜੀ ਦੇ ਘਰ ਪਹੁੰਚੇ ਹਾਂ ਜਿਹਨੇ ਆਪਣੇ ਪਿੰਡ ਦਾ ਨਹੀਂ, ਮਾਤਾ ਪਿਤਾ ਦਾ ਨਹੀਂ, ਪੂਰੇ ਇੰਡੀਆ ਦਾ ਨਾਂ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਹੈ। ਕਿਉਂਕਿ ਚਾਈਨਾ ਦੇ ਵਿੱਚ ਜਦੋਂ ਲੜਾਈ ਹੁੰਦੀ ਆ ਤਾਂ ਚਾਈਨਾ ਦੇ ਨਾਲ ਇੰਡੀਆ ਆਰਮੀ ਨੇ ਜਦੋਂ ਇਸ ਨੌਜਵਾਨ ਨੇ ਉਹਨਾਂ ਨੂੰ ਪਾਣੀ ਦੇ ਵਿੱਚ ਡੋਬ-ਡੋਬ ਕੇ ਮਾਰ ਦਿੱਤਾ ਤੇ ਸਭ ਤੋਂ ਪ੍ਰਮਾਤਮਾ ਦੀ ਕਿਰਪਾ ਇਹ ਕਹਿ ਸਕਦੇ ਹਾਂ ਕਿ ਇਹ ਵੀਰ ਚੱਕਰ ਜ਼ਿਆਦਾ ਸ਼ਹੀਦਾਂ ਨੂੰ ਮਿਲਦਾ ਹੈ, ਪਰ ਇਸ ਨੌਜਵਾਨ ਵੀਰ ਦੇ ਹੌਸਲੇ ਨੂੰ, ਬੁਲੰਦ ਹੌਸਲੇ ਨੂੰ ਵੇਖ ਕੇ ਰਾਸ਼ਟਰਪਤੀ ਵੱਲੋਂ ਇਹਨਾਂ ਨੂੰ ਜਿਹੜਾ ਵੀਰ ਚੱਕਰ ਦਿੱਤਾ ਗਿਆ ਸੀ। ਸਾਡੇ ਨਾਲ ਬਣੇ ਨੇ, ਆਓ ਆਪਾਂ ਗੱਲਬਾਤ ਕਰਦੇ ਹਾਂ। ਸਰ, Nirpakh Post ਤੇ ਪਹਿਲਾਂ ਜੀ ਆਇਆਂ ਨੂੰ ਆਖਦੇ ਤੁਹਾਨੂੰ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਤੁਸੀਂ ਸਾਡੇ ਘਰ ਚੱਲ ਕੇ ਆਏ।
ਸਰ, ਆਪਣਾ ਪਹਿਲਾਂ ਪਿੰਡ, ਜ਼ਿਲ੍ਹਾ ਤੇ ਨਾਂ ਜ਼ਰੂਰ ਦੱਸਿਓ।
ਮੇਰਾ ਨਾਮ ਤਜਿੰਦਰ ਸਿੰਘ ਵੀਰ ਚੱਕਰ ਹੈ ਜੀ, ਮੇਰਾ ਪਿੰਡ ਠਰੂ ਆ, ਜ਼ਿਲ੍ਹਾ ਤਰਨਤਾਰਨ ਹੈ।
ਸਰ, ਕੀ ਘਟਨਾ ਹੋਈ ਸੀ? ਸਾਰੀ ਘਟਨਾ ਦੀ ਜਾਣਕਾਰੀ ਦਿਓ, ਕਿਵੇਂ ਜੰਗ ਹੁੰਦੀ, ਕਦੋਂ ਹੁੰਦੀ ਆ ਤੇ ਕੀ ਕੀ ਉੱਥੇ ਮਾਹੌਲ ਬਣਦਾ?
ਇਹ ਸਰ ਸਾਰੀ ਘਟਨਾ 2020 ਦੀ ਗੱਲ ਆ। ਹੁਣ ਤਾਂ ਮੈਂ ਰਿਟਾਇਰਮੈਂਟ 'ਤੇ ਆ ਅਤੇ ਉਸ ਟਾਈਮ 2020 ਦੇ ਵਿੱਚ 5 ਮਈ 2020 ਨੂੰ ਇਹ ਜਿਹੜਾ ਘਟਨਾਕ੍ਰਮ ਦਾ ਪ੍ਰੋਸੀਜਰ ਚੱਲ ਪਿਆ ਸੀ, ਇੱਕ ਲੜਾਈ ਤੋਂ ਇੱਕ ਮਹੀਨਾ ਪਹਿਲਾਂ।
ਅੱਛਾ।
ਜੂਨ ਦੇ ਵਿੱਚ ਇਹ ਸਾਡਾ ਚਾਈਨਾ ਦੇ ਨਾਲ ਕਲੈਸ਼ ਹੁੰਦਾ ਵਾ, ਲੜਾਈ ਹੁੰਦੀ ਆ।
ਹੂੰ।
ਅਤੇ ਇੱਕ ਮਹੀਨਾ ਪਹਿਲਾਂ ਇਹ ਥੋੜ੍ਹਾ ਜਿਹਾ ਚੱਲ ਪਿਆ ਉੱਥੇ, ਕਿਉਂਕਿ ਉੱਧਰ ਆਪਣੇ ਇੰਡੀਆ ਥੋੜ੍ਹਾ ਜਿਹਾ ਇਨਫਰਾਸਟਰਕਚਰ ਬਣਾ ਰਿਹਾ ਸੀ, ਵਧਾ ਰਿਹਾ ਸੀ, ਜਿੱਦਾਂ ਪੁਲ ਬਣ ਰਹੇ ਸੀ, ਹੋਰ ਵੀ ਚੰਗੇ ਚੰਗੇ ਰੋਡ ਬਣ ਰਹੇ ਸੀ।
ਹੂੰ।
ਉਸ ਚੀਜ਼ ਤੋਂ ਥੋੜ੍ਹਾ ਜਿਹਾ ਚਾਈਨਾ ਨੂੰ ਲੱਗਣ ਲੱਗਾ ਵੀ ਇੰਡੀਆ ਹੁਣ ਜ਼ਿਆਦਾ ਤਰੱਕੀ ਕਰ ਰਿਹਾ ਅਤੇ ਸਾਨੂੰ ਇਹਦਾ ਨਾ ਕੋਈ ਨੁਕਸਾਨ ਨਾ ਕੋਈ ਹੋਵੇ ਚੀਜ਼ ਨਾਲ।
ਹੂੰ।
ਅਤੇ ਫਿਰ ਇਸੇ ਚੱਕਰ 'ਚ ਹੀ ਚਾਈਨਾ ਨੇ ਵੀ ਆਪਣੀ ਫਾਰਵਰਡ ਪੋਸਟ 'ਤੇ ਆਪਣੀਆਂ ਯੂਨਿਟਾਂ ਨੂੰ ਡਿਪਲਾਈ ਕਰਨਾ ਚਾਲੂ ਕਰਤਾ।
ਹੂੰ।
ਫਿਰ ਇੱਧਰੋਂ ਸਾਡੀਆਂ ਵੀ ਪੈਟਰੋਲਿੰਗ ਪਾਰਟੀਆਂ ਥੋੜ੍ਹੀਆਂ ਸਾਡੀਆਂ ਵੀ ਤੇਜ਼ ਹੋ ਗਈਆਂ ਹੈ ਨਾ।
ਹੂੰ।
ਅਤੇ ਫਿਰ ਸਾਨੂੰ ਆਰਡਰ ਮਿਲਿਆ ਵੀ ਹਾਂ ਤੁਹਾਡੀ ਵੀ ਯੂਨਿਟ ਅੱਗੇ ਜਾਊਗੀ।
ਹੂੰ।
ਸਾਨੂੰ ਫਿਰ ਅੱਗੇ ਫਾਰਵਰਡ 'ਚ ਜਾਣ ਦਾ ਮੌਕਾ ਮਿਲਿਆ।
ਹੂੰ।
ਅਤੇ ਜਿਹੜੀ 15 ਜਿਹੜੀ ਜੂਨ ਦੀ ਜਿਹੜੀ ਲੜਾਈ ਹੈ, ਸਾਨੂੰ ਨਹੀਂ ਸੀ ਇੰਨਾ ਪਤਾ ਕਿ ਇੱਡੀ ਵੱਡੀ ਇਹ ਲੜਾਈ ਦਾ ਮਾਹੌਲ ਬਣ ਜੂਗਾ।
ਹੂੰ।
ਸਾਨੂੰ ਤਾਂ ਉਸ ਟਾਈਮ ਇਹੀ ਸੀ ਕਿ ਹਾਂ ਵੀ ਉੱਥੇ ਪੈਟਰੋਲਿੰਗ ਪਾਰਟੀ ਆਉਂਦੀ ਚਾਈਨਾ ਦੀ ਅਤੇ ਇੱਧਰੋਂ ਬਿਹਾਰ ਦੀ ਪੈਟਰੋਲਿੰਗ ਪਾਰਟੀ ਜਾਂਦੀ ਆ ਅਤੇ ਉੱਥੇ ਇਹਨਾਂ ਦਾ ਕਲੈਸ਼ ਹੁੰਦਾ ਰਹਿੰਦਾ ਅਤੇ ਉਹਨਾਂ ਨੂੰ ਬਸ ਚਾਈਨਾ ਦੀ ਉਹ ਪੱਕਾ ਉਹਨਾਂ ਨੇ ਆ ਕੇ ਇੱਕ ਜਗ੍ਹਾ 'ਤੇ ਉਹਨਾਂ ਨੇ ਟੈਂਟ ਲਾ ਕੇ ਬਹਿ ਗਏ ਆ ਕਾਫੀ ਦਿਨਾਂ ਤੋਂ।
ਹੂੰ। ਹੂੰ।
ਅਤੇ ਇੰਡੀਆ ਵਾਲੇ ਉਹਨਾਂ ਨੂੰ ਕਹਿੰਦੇ ਵੀ ਇੱਥੋਂ ਆਪਣਾ ਤੁਸੀਂ ਆਪਣੇ ਟੈਂਟ ਚੁੱਕ ਕੇ ਅਤੇ ਆਪਣਾ ਤੁਸੀਂ ਸਾਈਡ ਤੋਂ ਲੈ ਲਓ ਵੀ ਸਾਡੀ ਤੁਸੀਂ ਜਗ੍ਹਾ 'ਤੇ ਅੱਗੇ ਆ ਕੇ ਟੈਂਟ ਲਾਇਆ।
ਹੂੰ।
ਅਤੇ ਉਹ ਚਾਈਨਾ ਵਾਲੇ ਕਹਿੰਦੇ ਅੱਜ ਲੈ ਜਾਂਦੇ, ਕੱਲ੍ਹ ਲੈ ਜਾਂਦੇ ਹਾਂ, ਇੱਦਾਂ ਕਰਦੇ ਕਰਦੇ ਉਹਨਾਂ ਨੇ ਕਾਫੀ ਟਾਈਮ ਲੰਘਾ ਦਿੱਤਾ। ਫਿਰ ਉਹ ਹਾਈ ਲੈਵਲ ਦੀ ਜਦੋਂ ਮੀਟਿੰਗ ਹੁੰਦੀ, ਫਿਰ ਉਹਨਾਂ ਦੱਸਿਆ ਕਿ ਚਲੋ ਹੁਣ ਆਪਾਂ ਇਹਨਾਂ ਨੂੰ ਡੰਡੇ ਸੋਟਿਆਂ ਨਾਲ ਭਜਾਉਣੇ ਆ।
ਅੱਛਾ, ਹਥਿਆਰਾਂ ਨਾਲ ਨਹੀਂ?
ਹਾਂ, ਹਥਿਆਰਾਂ ਨਾਲ ਨਹੀਂ।
ਅੱਛਾ।
ਅਤੇ ਫਿਰ ਬਾਅਦ ਵਿੱਚ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇੱਥੇ ਸਰਦਾਰਾਂ ਦੀ ਪਲਟੂਨ ਵੀ ਆਈ ਇੱਕ, ਕਿਉਂਕਿ ਉੱਥੇ ਇੱਕ ਚੀਜ਼ ਪਤਾ ਨਹੀਂ ਜਾਂ ਤਾਂ ਸਾਨੂੰ ਸਰਦਾਰਾਂ ਨੂੰ ਪੰਪ ਦਿੱਤਾ ਅਫਸਰਾਂ ਨੇ ਜਾਂ ਕੁਛ, ਹੈ ਨਾ। ਸਾਨੂੰ ਇੱਕ 81 ਫੀਲਡ ਰੈਜੀਮੈਂਟ ਦੇ ਕਰਨਲ ਨੇ ਕਿਹਾ ਸੀਗਾ, ਤੁਸੀਂ ਸਰਦਾਰ ਹੋ, ਸਰਦਾਰਾਂ ਤੋਂ ਥੋੜ੍ਹਾ ਚਾਈਨਾ ਵਾਲੇ ਖੌਫ ਖਾਂਦੇ, ਡਰਦੇ ਆ। ਅਤੇ ਸਾਨੂੰ ਪਤਾ ਵੀ ਸਾਨੂੰ ਆਪਣੇ ਆਪ 'ਤੇ ਮਾਣ ਆ ਕਿ ਅਸੀਂ ਸਰਦਾਰ ਹੈ ਅਤੇ ਅਸੀਂ ਵੀ ਕਿਸੇ ਤੋਂ ਡਰਦੇ ਨਹੀਂ ਗੇ। ਅਤੇ ਚਲੋ ਅਸੀਂ ਇਸ ਚੱਕਰ ਦੇ ਵਿੱਚ ਸਾਨੂੰ ਵੀ ਆਪਣਾ ਬਿਹਾਰ ਰੈਜੀਮੈਂਟ ਦੇ ਨਾਲ, 3 Punjab ਦੇ ਨਾਲ ਅੱਗੇ ਜਾਣ ਦਾ ਮੌਕਾ ਮਿਲਿਆ। ਅਤੇ ਉੱਥੇ ਜਾ ਕੇ ਜਦੋਂ ਸਾਰਾ ਕੁਛ ਕਲੇ ਨਹੀਂ ਉਹ ਚਾਈਨਾ ਵਾਲੇ ਮੰਨੇ, ਤਾਂ ਫਿਰ ਸਾਨੂੰ ਆਰਡਰ ਮਿਲਿਆ ਕਿ ਚਲੋ ਹੁਣ ਤੁਸੀਂ ਇਹਨਾਂ ਦਾ ਟੈਂਟ ਟੂੰਟ ਸਭ ਕੁਝ ਤੋੜ ਦਿਓ।
ਅੱਛਾ।
ਇਸ ਚੱਕਰ ਦੇ ਵਿੱਚ ਅਸੀਂ ਅੱਗੇ ਜਾ ਕੇ ਇਹਨਾਂ ਦਾ ਟੈਂਟ ਟੂੰਟ ਸਭ ਕੁਝ ਤੋੜਤਾ। ਬਿਹਾਰ ਰੈਜੀਮੈਂਟ ਸਾਡੇ ਨਾਲ ਸੀਗੇ, ਸਰਦਾਰ ਆਪਣਾ ਕਰਨਲ ਸੰਤੋਸ਼ ਬਾਬੂ ਦੇ ਨਾਲ ਸੀਗੇ ਸਾਰੇ ਕੁਛ, ਹੈ ਨਾ। ਅਤੇ ਫਿਰ ਉਹ ਜਦੋਂ ਨਹੀਂ ਮੰਨੇ, ਉੱਥੇ ਫਿਰ ਲੜਾਈ ਕਾਫੀ ਜ਼ਬਰਦਸਤ ਸਾਡੀ ਗੁੱਥਮ ਗੁੱਥ ਸਾਡੀ ਲੜਾਈ ਹੋਈ ਆ। ਅਤੇ ਲੜਾਈ ਦੇ ਦੌਰਾਨ ਮੇਰਾ ਵੀ ਦੋ ਚਾਈਨਾ ਦੇ ਫੌਜੀਆਂ ਨਾਲ ਥੋੜ੍ਹਾ ਟੱਕਰ ਹੋਇਆ, ਅਤੇ ਉਹਦੇ ਵਿੱਚ ਮੈਂ ਵੀ ਦੋ ਚਾਈਨਾ ਦੇ ਫੌਜੀਆਂ ਨੂੰ ਸ਼ਹੀਦ ਕੀਤਾ ਪਾਣੀ ਵਿੱਚ ਹੀ ਗੋਤੇ ਦੇ ਕੇ, ਹੈ ਨਾ।
ਅੱਛਾ।
ਅਤੇ ਉਸ ਤੋਂ ਬਾਅਦ ਵਿੱਚ ਜਦੋਂ ਸ਼ਾਮ ਦਾ ਕਾਫੀ 5:30 ਤੋਂ ਇਹ ਲੜਾਈ ਚਾਲੂ ਹੋਈ ਆ ਅਤੇ ਰਾਤ 9, 9:30 ਦਾ ਟਾਈਮ ਹੋ ਗਿਆ, ਜਦੋਂ ਉਹਨਾਂ ਨੇ ਕਿਹਾ ਕਿ ਹਾਂ ਹੁਣ ਇਹ ਲੜਾਈ ਖਤਮ ਹੋਣ ਦਾ ਨਾਮ ਨਹੀਂ ਲੈਣ ਡਈ। ਉੱਧਰੋਂ ਚਾਈਨਾ ਵਾਲੇ ਉੱਪਰ ਹਾਈਟ 'ਤੇ ਸੀ, ਉਹ ਉੱਪਰ ਉਹ ਹਾਈਟ 'ਤੇ ਬੈਠੇ ਸੀ, ਥੱਲੇ ਸਾਡੀ ਆਪਣੀ ਆਰਮੀ ਸੀ, ਅਸੀਂ ਥੱਲੇ ਉੱਪਰ ਪੱਥਰ ਮਾਰਦੇ ਸੀ, ਉੱਧਰ ਉੱਪਰੋਂ ਚਾਈਨਾ ਵਾਲੇ ਸਾਡੇ 'ਤੇ ਪੱਥਰ ਮਾਰਦੇ ਗਏ।
ਅੱਛਾ।
ਇਸੇ ਦੌਰਾਨ ਫਿਰ ਜਦੋਂ ਨਹੀਂ ਕੋਈ ਪਾਸੇ ਗੱਲ ਲੱਗੀ, ਤਾਂ ਫਿਰ ਉਹਨਾਂ ਨੇ ਸਾਡੇ ਅਫਸਰਾਂ ਨੂੰ ਅਤੇ ਉਹਨਾਂ ਦੇ ਅਫਸਰਾਂ ਦੀ ਕੋਲ ਗੱਲਬਾਤ ਹੋਈ, ਫਿਰ ਉਹਨਾਂ ਨੇ ਉੱਧਰੋਂ ਵਾਈਟ ਫਲੈਗ ਦਿਖਾਇਆ। ਵਾਈਟ ਫਲੈਗ ਦਿਖਾਇਆ, ਫਿਰ ਚਲੋ ਵਾਈਟ ਫਲੈਗ ਦਾ ਮਤਲਬ ਵੀ ਉੱਧਰੋਂ ਚਾਈਨਾ ਵਾਲੇ ਬਹਿ ਗਏ, ਵੀ ਇੱਧਰੋਂ ਸਾਡੇ ਸਾਰੀ ਫੌਜ ਸਾਡੀ ਜਿੰਨੇ ਜਿੰਨੇ ਉੱਥੇ ਹੈਗੇ ਆ, ਸਾਰੇ ਬੈਠ ਗਏ, 2 ਮਿੰਟ ਵਾਸਤੇ ਬੈਠੇ ਉੱਥੇ। ਫਿਰ ਉਹਨਾਂ ਨੇ ਪਿੱਛੋਂ ਆਪਣਾ ਡਰੋਨ ਕੈਮਰਾ ਉਡਾਇਆ। ਡਰੋਨ ਕੈਮਰਾ ਨੇ ਪੂਰੀ ਸਾਡੀ ਆਰਮੀ ਦੀ ਵੀਡੀਓ ਬਣਾਈ ਹੈ। ਉਹਦੇ ਵਿੱਚ ਸਾਡਾ ਸਰਪ੍ਰਾਈਜ਼ ਸਾਰਾ ਲੋਸ ਹੋਇਆ। ਇਹ ਰੀਅਲ ਚੀਜ਼ ਆ ਸਰ, ਜੋ ਹਕੀਕਤ ਹੈ ਉਹੀ ਤੁਹਾਨੂੰ ਮੈਂ ਦੱਸ ਰਿਹਾ ਵਾਂ। ਜਦੋਂ ਸਾਡਾ ਸਰਪ੍ਰਾਈਜ਼ ਸਾਰਾ ਕੁਝ ਆਰਮੀ ਵਾਲੇ ਵੱਡੇ ਸਾਡੇ ਜਿਹੜੇ ਫੌਜੀ ਮੁੰਡੇ ਆ, ਕੁਝ ਆਪਣਾ ਜਿਹੜੇ ਚਾਈਨਾ ਟੈਂਟ ਟੂੰਟ ਸਾੜਿਆ ਸੀ, ਉੱਥੇ ਕੋਈ ਹੱਥ ਸੇਕਣ ਡਿਆ, ਕੋਈ ਕੁਛ ਠੰਡੇ ਅਰਮਾਨ ਨਾਲ ਬੈਠੇ ਆ। ਤੇ ਪਿੱਛੇ ਉੱਧਰੋਂ ਉਹਨਾਂ ਦਾ ਚਾਈਨਾ ਦਾ ਬੇਸ ਥੋੜ੍ਹਾ ਹੋਰ ਉੱਥੇ ਲਾਗੇ ਚੱਲ ਗਏ ਅਤੇ ਕਾਫੀ ਉੱਥੇ ਚਾਈਨਾ ਦੇ ਅੱਗੇ ਤੱਕ ਚੱਲ ਗਏ ਹਾਂ। ਜਦੋਂ ਉਹਨਾਂ ਨੇ ਵੇਖਿਆ ਵੀ ਹਾਂ ਹੁਣ ਆਰਮੀ ਵਾਲੇ ਇਹਨਾਂ ਦੀ ਇੰਡੀਅਨ ਆਰਮੀ ਥੋੜ੍ਹੀ ਸ਼ਾਂਤ ਬੈਠੀ ਆ, ਫਿਰ ਉਹਨਾਂ ਨੇ ਜਦੋਂ ਇੱਕਦਮ ਸਾਡੇ 'ਤੇ ਅਟੈਕ ਕੀਤਾ, ਫਿਰ ਅਸੀਂ ਜਦੋਂ ਖੜ੍ਹੇ ਹੋਏ ਹਾਂ, ਅਸੀਂ ਲੜਦੇ ਲੜਦੇ ਫਿਰ ਪਿੱਛੇ ਹਟੇ ਹਾਂ। ਫਿਰ ਉਹ ਜਿਹੜੀ ਸਾਡੀ ਉਹਨਾਂ ਨੇ ਆਰਮੀ ਨੂੰ ਉਹਨਾਂ ਨੇ ਫੌਜੀਆਂ ਨੂੰ ਕੈਪਚਰ ਕਰ ਲਿਆ। ਉਹਦੇ ਵਿੱਚ ਫਿਰ ਜਦੋਂ ਅਸੀਂ ਤਾਂ ਉਹਨਾਂ ਦੇ ਜਿਹੜੇ ਫੌਜੀ ਆ ਲੜ ਕੇ ਸ਼ਹੀਦ ਕੀਤੇ ਆ, ਉਹਨਾਂ ਦੇ 40, ਉਹਨਾਂ ਨੇ ਦੱਸੇ ਤੇ ਚਲੋ 5 ਹੀ ਆ, ਪਰ ਉਹਨਾਂ ਦੇ ਮਰੇ ਤੇ 40-45 ਸੀਗੇ, ਸਾਨੂੰ ਪਤਾ ਵਾ। ਅਤੇ ਜਦੋਂ ਆਪਣੀ ਉਹਨਾਂ ਨੇ ਫੌਜ ਨੂੰ ਕੈਪਚਰ ਕੀਤਾ ਅਤੇ ਸਵੇਰੇ ਵੇਖਿਆ ਵੀ ਚਾਈਨਾ ਨੇ ਕਿ ਸਾਡੇ ਦੇ ਫੌਜੀ ਨੇ ਕਾਫੀ ਮਾਰੇ ਇੰਡੀਆ ਨੇ, ਅਤੇ ਫਿਰ ਉਹਨਾਂ ਨੇ ਜਿਹੜੇ ਸਾਡੇ ਫੌਜੀ ਫੜੇ ਸੀਗੇ, ਉਹ ਫੜ ਕੇ ਆਪਣੇ ਸਾਡੇ ਫੌਜੀ ਤਸੀਹੇ ਦੇ ਕੇ ਮਾਰਿਆ, ਸ਼ਹੀਦ ਕੀਤਾ।
ਅੱਛਾ।
ਹਾਂਜੀ। ਅਤੇ ਇਸੇ ਸਾਡੇ ਕਰਨਲ ਸੰਤੋਸ਼ ਬਾਬੂ ਵੀ ਇਹਦੇ 'ਚ ਸ਼ਹੀਦ ਹੋਏ ਆ।
ਤਾਂ ਫਿਰ ਵੀਰ ਚੱਕਰ ਕਦੋਂ ਮਿਲਿਆ ਇਹ? ਤੇ ਇਹ ਵੀ ਦੱਸਿਓ ਵੀ ਵੀਰ ਚੱਕਰ ਮਿਲਦਾ ਕਿਹਨੂੰ ਕਿਹਨੂੰ ਆ?
ਵੀਰ ਚੱਕਰ ਸਰ ਚਲੋ ਇਹ ਤਾਂ ਕਿਸਮਤ ਵਾਲੇ ਨੂੰ ਮਿਲਦਾ ਹਨਾ, ਜੋ ਕੁਝ ਅਫਸਰਾਂ ਦੇ ਨਜ਼ਰਾਂ ਵਿੱਚ ਜੋ ਜੇ ਕਿਸੇ ਨੇ ਕੋਈ ਚੰਗਾ ਅੱਗੇ ਥੋੜ੍ਹਾ ਜਿਹਾ ਜ਼ਿਆਦਾ ਕੰਮ ਵਧੀਆ ਕੀਤਾ ਵਾ, ਕਿਉਂਕਿ ਲੜਾਈ ਤੇ ਮੈਂ ਤਾਂ ਇਕੱਲਾ ਲੜਿਆ ਨਹੀਂ ਉੱਥੇ, ਹੋਰ ਵੀ ਬਹੁਤ ਫੌਜੀ ਲੜੇ ਸੀ।
ਹੋਰ ਵੀ ਬਹੁਤ ਲੜੇ।
ਹਾਂ, ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਦਿਲਵਦੀ ਮੰਨ ਲਓ, ਜ਼ਿਆਦਾ ਦਿਲਵਦੀ ਕੀਤੀ ਹੈ ਨਾ। ਜਿੱਦਾਂ ਮੰਨ ਲਓ ਮੈਂ ਆਪਣੀ ਰੈਜੀਮੈਂਟ ਦੇ ਵਿੱਚੋਂ ਜਦੋਂ ਕਿਹਾ ਕਿ ਹਾਂ ਇਹ ਵੀਰ ਚੱਕਰ ਇਹਨੂੰ ਮਿਲਣਾ ਚਾਹੀਦਾ। ਇਹ ਵੀ ਤੁਹਾਨੂੰ ਇੱਕ ਮੈਂ ਸਟੋਰੀ ਦੱਸਦਾ, ਜਦੋਂ ਸਾਡੀ ਰੈਜੀਮੈਂਟ ਦੇ ਵਿੱਚ ਕੁਝ ਦਿਨਾਂ ਬਾਅਦ ਸਾਰੇ ਅਫਸਰ ਉੱਪਰ ਆਏ, ਫਿਰ ਸਾਰੇ ਕਹਿੰਦੇ ਕਿ ਸਰ ਅਸੀਂ ਇਹ ਕੰਮ ਕੀਤਾ, ਅਸੀਂ ਇਹ ਕੰਮ ਕੀਤਾ। ਫਿਰ ਸਾਡੇ ਅਫਸਰਾਂ ਨੇ ਕਿਹਾ ਤੁਸੀਂ ਸਾਰਿਆਂ ਨੇ ਵਧੀਆ ਕੰਮ ਕੀਤਾ ਹੈ, ਤੁਸੀਂ ਹੁਣ ਸਾਨੂੰ ਦੱਸੋ ਵੀ ਇਕੱਲੇ ਇਕੱਲੇ ਤੋਂ। ਫਿਰ ਸਾਡੇ ਅਫਸਰ ਨੇ ਪੁੱਛਿਆ ਵੀ ਹਾਂ ਤੂੰ ਇੰਡੀਵਿਜੂਅਲ ਤੂੰ ਉੱਥੇ ਕੀ ਕੰਮ ਕੀਤਾ। ਫਿਰ ਮੇਰੀ ਰੈਜੀਮੈਂਟ ਦੇ ਵਿੱਚੋਂ ਮੇਰੇ 15-16 ਮੁੰਡਿਆਂ ਨੇ ਮੇਰਾ ਨਾਂ ਦੱਸਿਆ ਕਿ ਤੇਜਿੰਦਰ ਠਰੂ, ਮੇਰੇ ਨਾਂ ਦੇ ਨਾਲ ਠਰੂ ਮੈਨੂੰ ਪੱਕਾ ਠਰੂ ਸਰ ਹੀ ਬੋਲਦੇ ਆ।
ਅੱਛਾ।
ਉਹਨਾਂ ਵੀ ਠਰੂ ਸਰ ਨੇ ਸਭ ਤੋਂ ਅੱਗੇ ਗਏ, ਠਰੂ ਸਰ ਨੇ ਸਭ ਤੋਂ ਅੱਗੇ ਇਹ ਕੰਮ ਕੀਤਾ। ਫਿਰ ਚਾਈਨਾ ਵਾਲੇ ਫੌਜੀਆਂ ਨੂੰ ਫੜਿਆ, ਚਾਈਨਾ ਵਾਲੇ ਫੌਜੀਆਂ ਨੇ ਇੱਕ ਨੇ ਮੈਨੂੰ, ਠਰੂ ਸਰ ਨੇ ਮੈਨੂੰ ਜੈਕਟ, BPG jacket ਪਟਕਾ ਲਾ ਕੇ ਦਿੱਤਾ। ਸਾਰਾ ਉਹਨਾਂ ਦੱਸਿਆ ਵੀ ਆਪਣਾ ਆਪਣਾ ਵੀ ਆਹ ਇੱਦਾਂ ਹੀ ਉੱਥੇ ਆਹ ਕੰਮ ਕੀਤਾ। ਉਹਦੇ ਵਿੱਚ ਫਿਰ ਅਫਸਰਾਂ ਨੇ ਦੱਸਿਆ ਕਿ ਹਾਂ ਇਹ ਕੰਮ ਲੜੇ ਤਾਂ ਸਾਰੇ ਹੀ ਆ ਅਤੇ ਇਸ ਬੰਦੇ ਨੇ ਥੋੜ੍ਹਾ ਜਿਹਾ ਵੱਧ ਕੰਮ ਕੀਤਾ ਅਤੇ ਇਹਨੂੰ ਅਵਾਰਡ ਮਿਲਣਾ ਚਾਹੀਦਾ। ਫਿਰ ਸਾਡੀ ਯੂਨਿਟ ਨੇ ਹੀ ਮੈਨੂੰ ਇਹ ਵੀਰ ਚੱਕਰ ਮੇਰਾ ਨਾਂ ਅੱਗੇ ਭੇਜਿਆ, ਤਾਂ ਮੈਨੂੰ ਵੀਰ ਚੱਕਰ ਅਵਾਰਡ ਮਿਲਿਆ ਹੈ।
ਹੁਣ ਕਹਿੰਦੇ ਫਿਲਮ ਵੀ ਆ ਰਹੀ ਆ, ਉਸ ਵਿੱਚ ਉਹਦੇ ਵਿੱਚ ਵੀ ਕੀ ਰੋਲ ਹੈ, ਆਪਣਾ ਨਾਂ ਹੈਗਾ ਵਿੱਚ ਕਿ ਨਹੀਂ ਹੈਗਾ?
ਨਹੀਂ, ਇਹ ਚਲੋ ਸਾਨੂੰ ਬੜੀ ਮਾਣ ਵਾਲੀ ਗੱਲ ਹੈ ਕਿ ਚਲੋ ਇੰਡੀਅਨ ਆਪਣੇ ਇੰਡੀਆ ਵੱਲੋਂ ਇੰਡੀਅਨ ਡਾਇਰੈਕਟਰ ਜਿੱਦਾਂ ਮੰਨ ਲਓ ਆਪਣੇ ਉਹ ਫਿਲਮ 'ਤੇ ਬਣਾ ਰਹੇ ਆ, ਬੈਟਲ ਆਫ ਗਲਵਾਨ ਬਣ ਰਹੀ ਫਿਲਮ ਇਸ ਆਪਣੀ, ਸਾਨੂੰ ਬੜਾ ਮਾਣ ਆ, ਫਕਰ ਆ। ਪਰ ਇਸ ਚੀਜ਼ ਦਾ ਦੁੱਖ ਵੀ ਬੜਾ ਕਿ ਸਰਦਾਰਾਂ ਦੇ ਨਾਲ ਇਹ ਹਮੇਸ਼ਾ ਤੋਂ ਇੱਦਾਂ ਹੁੰਦਾ ਆ।
ਅੱਛਾ।
ਹੋਰ ਵੀ ਬਾਰਡਰ ਫਿਲਮ ਵੀ ਬਣੀ, ਉਹਦੇ ਵਿੱਚ ਹੁਣ ਇੰਟਰਵਿਊ ਲਗਭਗ ਚੱਲਣ ਹੀ ਰਹੀਆਂ ਵਾ, ਅਤੇ ਜਿਹੜੇ ਰੀਅਲ ਹੀਰੋ ਉਹਨਾਂ ਨੂੰ ਕੋਈ ਪੁੱਛਦਾ ਨਹੀਂ ਆ, ਅਪਰੋਚ ਉਹਨਾਂ ਦੇ ਤੱਕ ਕੋਈ ਅਪਰੋਚ ਨਹੀਂ ਕਰਦਾ। ਹੁਣ ਮੰਨ ਲਓ ਮੈਨੂੰ ਵੀਰ ਚੱਕਰ ਇੱਕ ਅਵਾਰਡ ਮਿਲਿਆ, ਰਾਸ਼ਟਰਪਤੀ ਤੋਂ ਮੈਂ ਸਨਮਾਨਿਤ ਹਾਂ, ਮੈਨੂੰ ਕਿਸੇ ਨੇ ਨਹੀਂ ਪੁੱਛਿਆ ਕਿ ਉੱਥੇ ਕੀ ਹੋਇਆ। ਜਿੱਦਾਂ ਮੰਨ ਲਓ ਕੋਈ ਡਾਇਰੈਕਟਰ ਆ ਕੇ ਗੱਲਬਾਤ ਕਰਦਾ, ਸਲਮਾਨ ਖਾਨ ਨੇ ਤਾਂ ਚਲੋ ਆਪਣੇ ਹੀਰੋ ਆ, ਉਹਨਾਂ ਨੂੰ ਜੋ ਸਟੋਰੀ ਦੇ ਦਿੱਤੀ ਉਹਨਾਂ ਨੇ ਤਾਂ ਕਰ ਦੇਣੀ ਆ। ਪਰ ਇਹ ਸਾਰਾ ਡਾਇਰੈਕਟਰ ਦਾ ਫਰਜ਼ ਬਣਦਾ ਕਿ ਆ ਕੇ ਜਿਹੜੇ ਚਲੋ ਸਾਰੇ ਤੱਕ ਤਾਂ ਆਪਾਂ ਅਪਰੋਚ ਨਹੀਂ ਕਰ ਸਕਦੇ, ਪਰ ਜਿਹੜੇ ਜਿਨ੍ਹਾਂ ਮੰਨ ਲਓ 6 ਗਲੰਟੀ ਅਵਾਰਡ ਮਿਲੇ ਆ ਗਲਵਾਨ ਦੀ ਲੜਾਈ ਵਿੱਚ, 6 ਗਲੰਟੀ ਅਵਾਰਡ ਆ, ਉਹਨਾਂ ਵਿੱਚੋਂ 5 ਜਿਹੜੇ ਸ਼ਹੀਦ ਆ, ਜਿੰਦਾ ਸ਼ਹੀਦ ਮੈਂ ਆ।
ਅੱਛਾ।
ਅਤੇ ਚਲੋ ਉਹਨਾਂ ਦੇ ਪਰਿਵਾਰਾਂ ਤੱਕ ਜਾਂਦੇ, ਸ਼ਹੀਦਾਂ ਦੇ ਪਰਿਵਾਰਾਂ ਤੱਕ ਪਹੁੰਚਦੇ ਹੈ ਨਾ, ਉਹਨਾਂ ਨੂੰ ਜਾ ਕੇ ਗੱਲਬਾਤ ਕਰਦੇ, ਹਾਂ ਤੁਹਾਡਾ ਬੇਟਾ ਕਿੱਦਾਂ ਸ਼ਹੀਦ ਹੋਇਆ, ਕੀ ਹੋਇਆ, ਥੋੜ੍ਹਾ ਬਹੁਤਾ ਉਹਨਾਂ ਦਾ ਨਾਂ ਹੋਣਾ ਚਾਹੀਦਾ ਫਿਲਮ ਵਿੱਚ। ਅਤੇ ਸਾਨੂੰ ਵੀ ਥੋੜ੍ਹਾ ਮਾਣ ਹੋਣਾ ਕਿ ਚਲੋ ਇੰਡੀਆ ਦੇ ਵਿੱਚ ਫਿਲਮ ਬਣ ਰਹੀ ਹੈ ਅੱਗੇ ਬੈਟਲ ਆਫ ਗਲਵਾਨ, 'ਤੇ ਚਲੋ ਸਾਡਾ ਨਾਮ ਵੀ ਉਸ ਚੀਜ਼ 'ਚ ਆਇਆ। ਪਰ ਇਹ ਚੀਜ਼ ਸਾਨੂੰ ਦੁੱਖ ਆ ਕਿ ਸਾਡਾ ਫਿਲਮ ਬਣ ਰਹੀ ਪਰ ਸਾਨੂੰ ਕਿਸੇ ਨੇ ਨਹੀਂ ਪੁੱਛਿਆ।
ਹੁਣ ਵੀ ਸਾਨੂੰ ਪਤਾ ਲੱਗਾ ਹੈ ਕਿ ਛੋਟੇ ਬੱਚਿਆਂ ਬੱਚੀਆਂ ਨੂੰ ਤੁਸੀਂ ਇਸ ਚੀਜ਼ ਦੇ ਖੇਡਾਂ ਦੇ ਨਾਲ ਜੋੜ ਰਹੇ ਹੋ ਤੇ ਰੋਜ਼ ਗਰਾਊਂਡ ਦੇ ਵਿੱਚ ਲੈ ਕੇ ਜਾਂਦੇ ਹੋ ਉਹਨਾਂ ਨੂੰ।
ਹਾਂਜੀ ਸਰ, ਇੱਕ ਤਾਂ ਮੈਂ ਚਲੋ ਜੋਬ ਲੈਣ ਨੂੰ ਕੋਈ ਹੋਰ ਮੈਨੂੰ ਜੋਬ ਮਿਲ ਸਕਦੀ, ਪਰ ਮੈਂ ਉਸ ਜੋਬ ਵਾਲੇ ਪਾਸੇ ਮੈਂ ਨਹੀਂ ਗਿਆ। ਮੈਂ ਇਹ ਸੋਚਿਆ ਕਿ ਜੋ ਮੈਂ ਆਰਮੀ ਵਿੱਚ ਜੋ ਟ੍ਰੇਨਿੰਗ ਕੀਤੀ, ਜੋ ਕੁਛ ਸਿੱਖਿਆ ਵਾ, ਉਹ ਮੈਂ ਰੱਬ ਗਾੜੀ ਇਹੀ ਅਰਦਾਸ ਕੀਤੀ ਕਿ ਮੈਂ ਉਹ ਹੀ ਸਾਰਾ ਕੁਝ ਆਪਣੇ ਆਪਣੇ ਇਲਾਕੇ ਦੇ ਬੱਚਿਆਂ ਨੂੰ ਇਹ ਸਾਰਾ ਕੁਝ ਮੈਂ ਸਿਖਾਵਾਂ। ਮੈਂ ਇੱਕ ਸਕੂਲ ਵਿੱਚ ਸਿਕਿਉਰਟੀ ਗਾਰਡ ਦੀ ਜੋਬ ਕਰਦਾ ਵਾਂ। ਸਿਕਿਉਰਟੀ ਗਾਰਡ ਦੀ ਜੋਬ ਇਸ ਕਰਕੇ ਕਰਦਾ, ਚਲੋ ਸਕੂਲ ਟਾਈਮ ਤੱਕ ਮੈਂ ਉੱਥੇ ਰਹਿੰਦਾ ਵਾਂ, ਉਸ ਤੋਂ ਬਾਅਦ ਵਿੱਚ ਮੈਂ ਸ਼ਾਮ ਨੂੰ ਸਟੇਡੀਅਮ ਵਿੱਚ ਜਾਂਦਾ ਵਾਂ। ਉੱਥੇ ਮੇਰੇ ਕੋਲ ਬੱਚੇ ਆ, ਹੈ ਨਾ। ਹੁਣ ਵੀ ਇਸ ਟਾਈਮ ਪਿਛਲੇ ਸਾਲ ਐਤਕੀ ਅਗਨੀਵੀਰ 'ਚ ਮੁੰਡੇ ਭਰਤੀ ਹੋਏ ਆ ਅਤੇ 12-13 ਮੁੰਡੇ ਜਿਨ੍ਹਾਂ ਨੇ ਮੇਰੇ ਤੋਂ ਟ੍ਰੇਨਿੰਗ ਲਈ ਆ, ਭਰਤੀ ਹੋ ਚੁੱਕੇ ਆ। ਹੁਣ ਵੀ ਕੁਛ ਵੇਟ ਲੜਕੀਆਂ ਵਾ, ਮੁੰਡੇ ਹੈ ਨਾ, ਸਾਰੇ ਆ ਮੇਰੇ ਕੋਲ ਉੱਥੇ ਰਨਿੰਗ ਲਾਉਂਦੇ ਆ, ਦੌੜ ਲਾਉਂਦੇ ਆ, ਮਿਹਨਤ ਕਰਦੇ ਆ। ਚਲੋ ਜੋ ਅਸੀਂ ਸਿੱਖਿਆ ਵਾ ਫੌਜ ਵਿੱਚੋਂ, ਉਹਨੂੰ ਉਹ ਚੀਜ਼ ਅਸੀਂ ਉਹਨਾਂ ਨੂੰ ਸਿਖਾ ਰਹੇ ਹਾਂ।
ਤਾਂ ਇੱਥੇ ਆ ਕੇ ਮਾਣ ਸਨਮਾਨ ਕਿੰਨਾ ਕੁ ਮਿਲਦਾ? ਚਲੋ ਫਿਲਮ ਤੋਂ ਤਾਂ ਦੁੱਖ ਹੋਇਆ ਹੀ ਆ ਕਿ ਸਰਦਾਰਾਂ ਨਾਲ ਵਿਤਕਰੇਬਾਜ਼ੀ ਸ਼ੁਰੂ ਤੋਂ ਹੁੰਦੀ ਆਈ ਆ। ਇੱਥੇ ਆ ਕੇ ਕਿਤੇ ਜਦੋਂ ਸਰਕਾਰੀ ਦਫ਼ਤਰਾਂ ਜਾਂਦੇ ਹੋ, ਕੀ ਮਾਣ ਸਨਮਾਨ ਮਿਲਦਾ?
ਇਹ ਸਰ ਉਹੀ ਫਿਲਮ ਵਾਲਾ ਹਾਲ ਹੀ ਆ ਇੱਥੇ ਜੀ।
ਅੱਛਾ।
ਚਲੋ ਨਿਊਜ਼ ਤੁਸੀਂ ਸਰ ਪੱਤਰਕਾਰ ਜੇ, ਤੁਹਾਨੂੰ ਪਤਾ ਹੈ ਵੀਰ ਚੱਕਰ ਅਵਾਰਡ, ਤੁਸੀਂ ਇੱਥੇ ਥਾਂ ਥਾਂ 'ਤੇ ਜਾਂਦੇ, ਹਰ ਇੱਕ ਚੀਜ਼ ਬਾਰੇ ਤੁਹਾਨੂੰ ਪਤਾ ਵਾ। ਤੁਹਾਨੂੰ ਪਤਾ ਇਹ ਅਵਾਰਡ ਕੀ ਆ ਅਤੇ ਕਿੱਦਾਂ ਇੱਜ਼ਤ ਮਿਲਦੀ, ਕਿੱਦਾਂ ਇੱਜ਼ਤ ਕਿਸੇ ਨੂੰ ਦੇਣੀ ਆ। ਪਰ ਸਰਕਾਰੀ ਦਫ਼ਤਰਾਂ ਵਿੱਚ ਕੋਈ ਇੱਜ਼ਤ ਨਹੀਂ ਇਹਦੀ ਇਸ ਚੀਜ਼ ਦੀ, ਨਾ ਇੱਥੇ ਕੋਈ ਮਾਨ ਸਨਮਾਨ ਕਰਦਾ ਵਾ। ਇਹ ਚੀਜ਼ ਦਾ ਵੀ ਸਾਨੂੰ ਦੁੱਖ ਆ, ਪਰ ਇੰਨਾ ਹਾਂ ਆਪਾਂ ਸਟੇਡੀਅਮ ਵਿੱਚ ਉੱਥੇ ਜਾਂਦੇ ਹਾਂ ਬੱਚਿਆਂ ਦੇ ਕੋਲ, ਉਹਨਾਂ ਨੂੰ ਪਤਾ ਮੇਰੇ ਬਾਰੇ ਵੀ ਹਾਂ ਇਹ ਬੰਦਾ ਕਿੱਦਾਂ ਦਾ ਵਾ, ਹੈ ਨਾ। ਉਹ ਸਾਰਾ ਕੁਛ ਹੀ ਉਹ ਮੇਰੀ ਬਹੁਤ ਇੱਜ਼ਤ ਕਰਦੇ ਆ ਅਤੇ ਆਪਾਂ ਉਹਨਾਂ ਦੀ ਇੱਜ਼ਤ ਕਰਦੇ ਹਾਂ।
ਕੇਂਦਰ ਸਰਕਾਰ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਕਿਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਆ ਜਿਹੜੇ ਵਾਕਈ ਕੋਈ ਵੀ ਫੌਜੀ ਹੋਵੇ ਇੰਡੀਆ ਆਰਮੀ ਦਾ, ਦੇਸ਼ ਵਾਸਤੇ ਲੜਦਾ, ਦੇਸ਼ ਦੀ ਰਾਖੀ ਤਾਂ ਕਰਦਾ?
ਹਾਂਜੀ, ਸਰਕਾਰਾਂ ਵੱਲੋਂ ਥੋੜ੍ਹਾ ਜਿਹਾ ਉਪਰਾਲਾ ਇਹ ਕਰਨਾ ਚਾਹੀਦਾ ਵਾ, ਚਲੋ ਕੋਈ ਵੀ ਮੰਨ ਲਓ ਆਪਣੇ ਏਰੀਆ, ਆਪਣੇ ਪਿੰਡ ਵਿੱਚ ਕੋਈ ਬੰਦਾ ਕੋਈ ਆਪਣੇ ਬੱਚਿਆਂ ਨੂੰ ਪ੍ਰਤੀ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਉਹਨਾਂ ਨੂੰ ਗਰਾਊਂਡ ਵਿੱਚ ਬੱਚਿਆਂ ਨੂੰ ਖੇਡਣ ਲਈ ਪ੍ਰੇਰਿਤ ਕਰਦਾ ਵਾ, ਅਤੇ ਸਰਕਾਰ ਦਾ ਥੋੜ੍ਹਾ ਬਹੁਤਾ ਫਰਜ਼ ਬਣਦਾ ਕਿ ਚਲੋ ਹਰ ਇੱਕ ਪਿੰਡ 'ਚ ਇੱਕ ਦੋ ਬੰਦੇ ਤਾਂ ਪੱਕਾ ਹੁੰਦੇ ਹੁੰਦੇ ਆ, ਹੈ ਨਾ। ਅਤੇ ਉਹਨਾਂ ਵੱਲ ਥੋੜ੍ਹਾ ਜਿਹਾ ਸਰਕਾਰ ਜੇ ਧਿਆਨ ਦਊਗੀ ਨਾ, ਆਪਣੇ ਆਪ ਹੀ ਅਗਾਂਹ ਬੱਚੇ ਵੀ ਉਹਨਾਂ ਨਾਲ ਜੁੜਨਗੇ ਅਤੇ ਸਰਕਾਰ ਥੋੜ੍ਹੀ ਬਹੁਤੀ ਉਹਨਾਂ ਦੀ ਹੈਲਪ ਕਰੂਗੀ ਅਤੇ ਬੱਚੇ ਵੱਧ ਤੋਂ ਵੱਧ ਨਸ਼ਿਆਂ ਤੋਂ ਦੂਰ ਹੋਣਗੇ। ਹੁਣ ਹੀ ਮੈਂ ਤਾਂ ਇੱਥੇ ਬੱਚਿਆਂ ਨੂੰ ਆਪਣੇ ਸਕੂਲ ਵਿੱਚ ਵੀ ਉਹ ਮੋਟੀਵੇਟ ਕਰਦੇ ਰਹੀਦਾ ਵਾ ਅਤੇ ਗਰਾਊਂਡ ਵਿੱਚ ਉਹਨਾਂ ਨੂੰ ਇਹੋ ਕਹੀਦਾ, ਤੁਸੀਂ ਬਹੁਤ ਵੱਧ ਤੋਂ ਵੱਧ ਗਰਾਊਂਡ 'ਚ ਆਓ, ਸਟੇਡੀਅਮ 'ਚ ਆਓ, ਵੱਧ ਤੋਂ ਵੱਧ ਮਿਹਨਤ ਕਰੋ ਅਤੇ ਵੱਧ ਤੋਂ ਵੱਧ ਤੁਸੀਂ ਜ਼ਰੂਰੀ ਨਹੀਂ ਆਰਮੀ ਵਿੱਚ ਹੀ ਜਾਣਾ, ਪੁਲਿਸ ਆ, BSF, CRP ਆ। ਆਪਣੇ ਸਭ ਤੋਂ ਵੱਡੀ ਗੱਲ ਆਪਾਂ ਫਿਜ਼ੀਕਲ ਫਿੱਟ 'ਤੇ ਰਹੀਏ, ਹੈ ਨਾ। ਹੁਣ ਸਾਡੀ ਇੰਨੀ ਉਮਰ ਹੋ ਗਈ, ਆਪਾਂ ਹੁਣ ਵੀ ਗਰਾਊਂਡ ਜਾਈਦਾ, ਸਟੇਡੀਅਮ ਜਾਈਦਾ ਵਾ, ਮਿਹਨਤ ਕਰੀਦੀ ਆ ਅਤੇ ਆਪਣੇ ਆਪ ਨੂੰ ਅਰਮਾਨ ਨੂੰ ਰਾਤ ਨੂੰ ਚੰਗੀ ਨੀਂਦ ਸੌਂਈਦਾ ਵਾ, ਚੰਗੀ ਰੋਟੀ ਖਾਈਦੀ ਆ। ਜੇ ਆਪਾਂ ਘਰ ਬੈਠੇ ਰਵਾਂਗੇ ਤਾਂ ਲੱਤਾਂ ਨੂੰ ਸਾਰੀ ਉਦੋਂ ਚਵਾਈ ਹੁੰਦੀ ਰਹਿਣੀ ਆਪਣੀ ਤੇ, ਹੈ ਨਾ।
ਤੇ ਸਾਨੂੰ ਸਮਾਂ ਦੇਣ ਲਈ ਬਹੁਤ ਧੰਨਵਾਦ ਆਪ ਜੀ ਦਾ।
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਮੇਰੇ ਕੋਲ।
ਤਾਂ ਇਹ ਸਨ ਵੀਰ ਚੱਕਰ ਸਰਦਾਰ ਤਜਿੰਦਰ ਸਿੰਘ ਜੀ ਠਰੂ, ਜਿਨ੍ਹਾਂ ਨੇ ਵਾਕਈ ਪੂਰੇ ਇੰਡੀਆ ਦਾ ਨਾਂ ਰੋਸ਼ਨ ਕੀਤਾ ਹੈ। ਤੇ ਮਨ ਦੇ ਵਿੱਚ ਦੁੱਖ ਕਦੋਂ ਹੁੰਦਾ ਹੈ? ਜਦੋਂ ਇੱਕ ਸਾਡੇ ਡਾਇਰੈਕਟਰਾਂ ਵੱਲੋਂ ਫਿਲਮ ਬਣਾਈ ਜਾਂਦੀ ਆ ਜਿਹਦੇ ਹੀਰੋ ਨੇ ਸਲਮਾਨ ਖਾਨ ਜੀ, ਪਰ ਸਰਦਾਰਾਂ ਦਾ ਕਿਤੇ ਵੀ ਜ਼ਿਕਰ ਨਹੀਂ ਆਉਂਦਾ। 6 ਉਹਨਾਂ ਨੇ ਦੱਸਿਆ ਕਿ 6 ਅਵਾਰਡ ਉੱਥੇ ਮਿਲੇ ਇਸ ਘਟਨਾ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ 5 ਸ਼ਹੀਦ ਨੇ ਤੇ ਇੱਕੋ ਹੀ ਜਿੰਦਾ ਸ਼ਹੀਦ ਆ ਤੇਜਿੰਦਰ ਸਿੰਘ ਠਰੂ, ਜਿਹਨੂੰ ਵੀਰ ਚੱਕਰ ਮਿਲਿਆ ਏ। ਪਰ ਕਿਸੇ ਨੇ ਪਹੁੰਚ ਹੀ ਨਹੀਂ ਕੀਤੀ, ਪੁੱਛਿਆ ਹੀ ਨਹੀਂ ਕਿਸੇ ਨੇ ਕਿ ਕੌਣ ਉੱਥੇ ਰੀਅਲ ਹੀਰੋ ਆ ਤੇ ਕੌਣ ਅਸਲ ਹੀਰੋ ਆ ਉੱਥੇ। ਇਹੋ ਜਿਹੀਆਂ ਤਰਾਸਦੀਆਂ ਜਦੋਂ ਸਾਹਮਣੇ ਆਉਂਦੀਆਂ ਨੇ ਤਾਂ ਕਿਤੇ ਨਾ ਕਿਤੇ ਨੌਜਵਾਨਾਂ ਦਾ ਦਿਲ ਵੀ ਟੁੱਟਦਾ ਏ। ਜਿਹੜੇ ਆਰਮੀ ਦੇ ਵਿੱਚ ਭਰਤੀ ਹੋਣਾ ਚਾਹੁੰਦੇ ਨੇ, ਉਹ ਵੀ ਕਿਤੇ ਨਾ ਕਿਤੇ ਇਹ ਸੋਚਦੇ ਨੇ, ਜੇ ਇਹਨਾਂ ਨੂੰ ਕੁਝ ਨਹੀਂ ਮਿਲਿਆ ਤੇ ਸਾਨੂੰ ਕੀ ਮਿਲੂਗਾ। ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹ ਹਰ ਨੌਜਵਾਨ ਤੱਕ ਪਹੁੰਚ ਸਕੇ। ਤੁਸੀਂ ਦੇਖਦੇ ਰਹੋ Nirpakh Post. ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।